ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਜਿਹੜੇ ਕਹਿ ਰਹੇ ਸੀ ਵੀ ਗਿੱਪੀ ਗਰੇਵਾਲ ਨੇ ਨਕਲੀ ਉਹ ਦਾੜੀ ਲਾਈ ਹੋਈ ਹੈ ਹਨਾ, ਉਹ ਇੱਕ ਐਕਟਰ ਹੈ, ਚਲੋ ਕੋਈ ਗੱਲ ਨਹੀਂ, ਉਹਨੂੰ ਹੌਲੀ ਹੌਲੀ ਸੇਧ ਮਿਲੂਗੀ। ਜਿਹੜੇ ਉਹਦੇ ਭੁਝੰਗੀ ਸੀ ਅਸੀਂ ਉਹ ਦੇਖੇ ਆ, ਉਹਨਾਂ ਨੇ ਕੇਸ ਰੱਖੇ ਹੋਏ ਆ। ਜਿਹੜੇ ਗਿੱਪੀ ਗਰੇਵਾਲ ਦੇ ਤਿੰਨ ਭੁਝੰਗੀਆਂ ਨੇ ਉਹਦੇ ਵਿੱਚ ਹਨਾ ਕਲਾਕਾਰੀ ਦਿਖਾਈ ਹੈ, ਉਹਨਾਂ ਨੇ ਤਿੰਨਾਂ ਨੇ ਕੇਸ ਰੱਖੇ ਹੋਏ ਆ। ਚਲੋ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹ ਅੱਗੇ ਨੂੰ ਹੋਰ ਸਿੱਖੀ ਵਿੱਚ ਆ ਸਕਣ ਹਨਾ। ਜੇ ਆਪਾਂ ਉਹਨਾਂ ਦਾ ਪਹਿਲੇ ਹੀ ਦਿਲ ਤੋੜ ਦਈਏ ਨਾ, ਉਹਨਾਂ ਨੂੰ ਕਹਿ ਕੇ ਵੀ ਤੁਸੀਂ ਆ ਕੀ ਕਰ ਰਹੇ ਕੀ ਨਹੀਂ ਹੈ ਨਾ, ਕਦੇ ਸਾਨੂੰ ਐਦਾਂ ਦਾ ਕੁਝ ਲੱਗਿਆ ਨਹੀਂ ਉਹਦੇ ਵਿੱਚ।
ਖਾਸ ਤੌਰ ਤੇ ਇੱਕ ਟਿੱਪਣੀ ਕੀਤੀ ਗਈ ਵੀ ਅਸੀਂ ਹੁਣ ਸੰਪੂਰਨ ਬਾਣੇ 'ਚ ਰਹਿੰਦੇ ਹਾਂ, ਵੀ ਕਿਹਾ ਕਿ ਬਾਣਾ ਨਹੀਂ ਪਾਇਆ। ਵੇਖੋ, ਆਮ ਬੰਦਾ ਬਾਣਾ ਨਹੀਂ ਪਾ ਸਕਦਾ, ਇਸ ਦੇ ਹਿਸਾਬ ਦੇ ਨਾਲ ਮੈਂ ਕਹਿ ਰਿਹਾ ਵੀ ਫਿਲਮ ਵਾਲਿਆਂ ਨੇ ਸਤਿਕਾਰ ਕੀਤਾ ਬਾਣੇ ਦਾ।
ਸਾਨੂੰ ਵੀ ਅਸੀਂ ਆ ਫਿਲਮ ਤੋਂ ਬਹੁਤ ਕੁਝ ਸਿੱਖ ਕੇ ਆਏ ਹਾਂ ਜਿਹੜਾ ਨਹੀਂ ਪਤਾ। ਤਾਂ ਹੁਣ ਛੋਟੇ ਛੋਟੇ ਬੱਚੇ ਜੇ ਘਰਾਂ ਬਹਿ ਕੇ ਆਹ ਕੁਛ ਦੇਖੂਗੇ, ਦੂਜੇ ਆੜ ਕੁਆੜ ਬਹੁਤ ਚੱਲ ਰਿਹਾ ਜੀ ਚੈਨਲਾਂ 'ਤੇ ਹੈ ਨਾ, ਇਹ ਕੁਛ ਦੇਖਣ ਨਾਲੋਂ ਇਹੋ ਜਿਹੀਆਂ ਚੀਜ਼ਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਅਕਾਲ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਿਨੇਮਾ ਘਰਾਂ ਦੇ ਵਿੱਚ ਆ ਚੁੱਕੀ ਹੈ ਔਰ ਫਿਲਮ ਨੂੰ ਬੇਇੰਤਹਾ ਪਿਆਰ ਮਿਲ ਰਿਹਾ ਹੈ ਤੇ ਹਰ ਇੱਕ ਵਰਗ ਜੋ ਹੈ ਇਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਿਹਾ ਹੈ। ਤੇ ਉਦਾਂ ਹੀ ਅੱਜ ਇੱਕ ਵਾਰ ਫਿਰ ਤੋਂ ਅਸੀਂ ਫਿਲਮ ਦੀ ਸਕਰੀਨਿੰਗ ਤੇ ਪਹੁੰਚੇ ਹਾਂ ਤੇ ਫਿਲਮ ਅਸੀਂ ਅੰਦਰ ਚੱਲ ਕੇ ਇੱਕ ਵਾਰ ਫਿਰ ਤੋਂ ਦੇਖਾਂਗੇ ਔਰ ਬਹੁਤ ਸਾਰੀਆਂ ਅੱਜ ਗੱਲਾਂ ਵੀ ਕਰਨੀਆਂ ਨੇ ਇਸ ਫਿਲਮ ਨੂੰ ਲੈ ਕੇ। ਸੋ ਜ਼ਿਆਦਾ ਇੰਤਜ਼ਾਰ ਨਹੀਂ ਕਰਦੇ ਆਪਾਂ, ਕਿਉਂਕਿ ਫਿਲਮ ਨੂੰ ਆਲਰੇਡੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਸੋ ਅੰਦਰ ਚੱਲ ਕੇ ਦੇਖਦੇ ਹਾਂ ਕੌਣ-ਕੌਣ ਫਿਲਮ ਦੇਖਣ ਦੇ ਲਈ ਪਹੁੰਚਿਆ ਔਰ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਸਭ ਦੇ ਵੱਲੋਂ ਦਿੱਤਾ ਜਾਂਦਾ ਹੈ।
ਪੁਰਾਣੇ ਸਮੇਂ ਦੇ ਵਿੱਚ ਖਾਲਸੇ ਕਿਵੇਂ ਰਹਿੰਦੇ ਸੀ ਉਹ ਦਿਖਾਇਆ ਗਿਆ ਏ। ਜਿਹੜੇ ਕਹਿ ਰਹੇ ਸੀ ਵੀ ਗਿੱਪੀ ਗਰੇਵਾਲ ਨੇ ਨਕਲੀ ਉਹ ਦਾੜੀ ਲਾਈ ਹੋਈ ਹੈ ਹਨਾ, ਉਹ ਇੱਕ ਐਕਟਰ ਹੈ, ਚਲੋ ਕੋਈ ਗੱਲ ਨਹੀਂ, ਉਹਨੂੰ ਹੌਲੀ ਹੌਲੀ ਸੇਧ ਮਿਲੂਗੀ। ਜਿਹੜੇ ਉਹਦੇ ਭੁਝੰਗੀ ਸੀ ਅਸੀਂ ਉਹ ਦੇਖੇ ਆ, ਉਹਨਾਂ ਨੇ ਕੇਸ ਰੱਖੇ ਹੋਏ ਆ। ਜਿਹੜੇ ਗਿੱਪੀ ਗਰੇਵਾਲ ਦੇ ਤਿੰਨ ਭੁਝੰਗੀਆਂ ਨੇ ਉਹਦੇ ਵਿੱਚ ਹਨਾ ਕਲਾਕਾਰੀ ਦਿਖਾਈ ਹੈ, ਉਹਨਾਂ ਨੇ ਤਿੰਨਾਂ ਨੇ ਕੇਸ ਰੱਖੇ ਹੋਏ ਆ। ਚਲੋ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹ ਅੱਗੇ ਨੂੰ ਹੋਰ ਸਿੱਖੀ ਵਿੱਚ ਆ ਸਕਣ ਹਨਾ। ਜੇ ਆਪਾਂ ਉਹਨਾਂ ਦਾ ਪਹਿਲੇ ਹੀ ਦਿਲ ਤੋੜ ਦਈਏ ਨਾ, ਉਹਨਾਂ ਨੂੰ ਕਹਿ ਕੇ ਵੀ ਤੁਸੀਂ ਆ ਕੀ ਕਰ ਰਹੇ ਕੀ ਨਹੀਂ ਹੈ ਨਾ, ਵੈਸੇ ਸਾਨੂੰ ਐਦਾਂ ਦਾ ਕੁਝ ਲੱਗਿਆ ਨਹੀਂ ਉਹਦੇ ਵਿੱਚ, ਮੂਵੀ ਦੇ ਵਿੱਚ ਜੋ ਗਲਤ ਹੈ, ਠੀਕ ਹੈ। ਤੇ ਸਾਰੇ ਸਿੰਘ ਉਹਦੇ ਚੜ੍ਹਦੀ ਕਲਾ ਵਿੱਚ ਆ, ਉਹਦੇ ਵਿੱਚ ਮੂਵੀ ਦੇ ਵਿੱਚ ਸਾਰਾ ਕੁਝ ਵਧੀਆ ਦਿਖਾਇਆ ਗਿਆ, ਚੜ੍ਹਦੀ ਕਲਾ ਵਿੱਚ ਦਿਖਾਇਆ ਗਿਆ ਵੀ ਕਿੱਦਾਂ ਸਿੰਘ ਲੜਦੇ ਸੀ ਪਹਿਲਾਂ, ਕਿੱਦਾਂ ਰਹਿੰਦੇ ਸੀ, ਉਹ ਦਿਖਾਇਆ ਗਿਆ। ਉਹਦੇ ਵਿੱਚ ਕੁਝ ਐਦਾਂ ਦਾ ਗਲਤ ਨਹੀਂ ਹੈਗਾ।
ਬਹੁਤ ਲੋੜ ਹੈ ਵੀਰ ਜੀ, ਕਿਉਂਕਿ ਇਸ ਦਾ ਪਤਾ ਲੱਗਦਾ ਹੈ ਨਾ ਜਿੰਨਾ ਆਉਣ ਵਾਲਾ ਯੂਥ ਹੈ। ਜਿਵੇਂ ਹੁਣ ਕੋਈ ਹੋਰ ਫਿਲਮਾਂ ਬਣਦੀ, ਉਹਦੇ ਵਿੱਚ ਠੁਮਕੇ ਵਗੈਰਾ ਦਿਖਾਏ ਜਾਂਦੇ, ਇਸ ਫਿਲਮ ਦੇ ਵਿੱਚ ਸਿਰਫ ਸਿੰਘ ਦਿਖਾਏ ਗਏ ਆ ਵੀ ਕਿਵੇਂ ਸ਼ਸਤਰ ਰੱਖਦੇ ਸੀ ਨਾ, ਕਿਵੇਂ ਜੰਗੀ ਉਹਦੇ ਤੇ ਕਿਵੇਂ ਪ੍ਰੈਕਟਿਸ ਕਰਦੇ ਆ ਸ਼ਸਤਰ ਰੱਖਣੇ ਦੀ। ਘਰ ਦਿਖਾਏ ਗਏ ਬਹੁਤ ਵਧੀਆ ਪੁਰਾਤਨ ਮਰਿਆਦਾ ਅਨੁਸਾਰ ਹੈ ਨਾ, ਕਿਵੇਂ ਆਪਾਂ ਕੱਪੜੇ ਪਾ ਕੇ ਹੈ ਨਾ, ਕੋਈ ਇੱਦਾਂ ਦਾ ਕੱਪੜੇ ਨਹੀਂ ਪਾਇਆ ਹੋਇਆ ਗਲਤ ਹੈ ਨਾ, ਵੀ ਕਿਵੇਂ ਸਰੀਰ ਢੱਕ ਕੇ ਰੱਖਦੇ ਸੀ ਸਿੰਘ, ਕਿਵੇਂ ਖਾਣਾ ਪੀਣਾ ਸਾਰਾ ਦਿਖਾਇਆ ਗਿਆ, ਵੀ ਪੁਰਾਤਨ ਮਰਿਆਦਾ ਦਿਖਾਈ ਗਈ ਹੈ ਇਹਦੇ ਵਿੱਚ।
ਬਾਬਾ ਜੀ, ਤੁਸੀਂ ਸਮਝਦੇ ਹੋ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਦੀ ਹੋਰ ਬਹੁਤ ਜ਼ਿਆਦਾ ਲੋੜ ਹੈ?
ਤੇ ਛੋਟੇ ਛੋਟੇ ਬੱਚੇ ਵੀ
ਆਣੀ ਚਾਹੀਦੀ ਹੈ ਫਿਲਮਾਂ, ਆਣੀ ਚਾਹੀਦੀ ਆ, ਸਿੰਘਾਂ ਦੇ ਫਿਲਮਾਂ ਬਣਨੀਆਂ ਚਾਹੀਦੀਆਂ ਜੀ, ਕਿਉਂਕਿ ਪਤਾ ਲੱਗੇ ਅੱਜ ਕੱਲ੍ਹ ਨਾ ਨੈਟਵਰਕ ਦੇ ਰਾਹੀਂ ਸਾਰਾ ਕੁਝ ਪਹੁੰਚ ਰਿਹਾ ਹੈ ਨਾ।
ਬਹੁਤ ਜ਼ਰੂਰਤ ਆ ਜੀ, ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ। ਤੇ
ਹੁਣ ਦੇਖ ਲਓ ਦਾੜੀ ਰੱਖ ਕੇ ਵੀ ਲੋਕ ਕਿੱਦਾਂ ਦੇ ਕੰਮ ਕਰ ਰਹੇ ਨੇ ਹਨਾ, ਕਿਉਂਕਿ ਚਲੋ ਅੱਜ ਅਗਲੇ ਨੇ ਨਕਲੀ ਦਾੜੀ ਰੱਖੀ ਹੈ, ਕੀ ਪਤਾ ਅਗਲੀ ਵਾਰ ਅਗਲਾ ਵਧੀਆ ਦਾੜੀ ਰੱਖ ਕੇ ਹਨਾ ਰੱਖੇ। ਹੁਣ ਤਰਸੇਮ ਜੱਸੜ ਦੀ ਪਿੱਛੇ ਮੂਵੀ ਆਈ ਸੀ, ਉਹਨੇ ਨਕਲੀ ਦਾੜੀ ਰੱਖੀ ਸੀ। ਹੁਣ ਇਸ ਵਾਰ ਉਹਦੀ ਮੂਵੀ ਆ ਰਹੀ ਹੈ ਕਾਮਾਗਾਟਾ ਮਾਰੂ ਨਾਨਕ ਨਾਮ ਜਹਾਜ਼ ਹੈ, ਹੁਣ ਉਸ ਦੇ ਵਿੱਚ ਉਸਨੇ ਓਰੀਜਨਲ ਦਾੜੀ ਰੱਖੀ ਹੈ ਜੀ। ਅਸੀਂ ਖੁਦ ਉਸ ਫਿਲਮ ਦੇ ਵਿੱਚ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਇਸ ਫਿਲਮ ਦੇ ਵਿੱਚ ਵੀ ਅਸੀਂ ਕੰਮ ਕੀਤਾ ਹੈ। ਜਿੱਦਾਂ ਜਿੱਦਾਂ ਕੋਈ ਗਲਤ ਚੀਜ਼ ਹੁੰਦੀ ਅਸੀਂ ਆਪੇ ਟੋਕ ਦਿੰਦੇ ਹਾਂ ਉਹਨਾਂ ਨੂੰ ਵੀ ਐਦਾਂ ਦੀ ਵਿਰੋਧ ਕਰਨ ਵਾਲਾ ਹੁਣ ਕੀ ਕਹਿ ਸਕਦੇ ਆ ਜੀ ਹਨਾ। ਪਹਿਲਾਂ ਫਿਲਮ ਦੇਖੋ ਤਾਂ ਸਹੀ ਹਨਾ, ਜੋ ਗਲਤ ਚੀਜ਼ ਹੈਗੀ ਉਹ ਆਪਾਂ ਕਰਾਂਗੇ, ਬੈਠ ਕੇ ਉਹਨਾਂ ਨੂੰ ਦੱਸਾਂਗੇ ਵੀ ਫਿਲਮ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਨਹੀਂ, ਪਰ ਇੰਨੀ ਨੁਕਤਾਚੀਨੀ ਜੇਕਰ ਹੋਏਗੀ ਫਿਰ ਕੋਈ ਵੀ ਪ੍ਰੋਡਿਊਸਰ ਡਾਇਰੈਕਟਰ ਹਿੰਮਤ ਨਹੀਂ ਕਰੇਗਾ ਇਤਿਹਾਸ ਤੇ ਫਿਲਮ।
ਹਾਂਜੀ, ਹਿੰਮਤ ਨਹੀਂ ਕਰੇਗਾ ਜੀ। ਪਤਾ ਕੀ ਇਹ ਕੰਮ ਫਿਰ ਅੱਗੇ ਕੋਈ ਵਧੂਗਾ ਨਹੀਂ ਜੀ ਹਨਾ।
ਫਿਰ ਉਸ ਦਾ ਪਤਾ ਕਿਵੇਂ ਲੱਗੂਗਾ ਵੀ ਸਾਡਾ ਇਤਿਹਾਸ ਪਿਛਲਾ ਹੈ ਕੀ? ਜੋ ਨਵੀਂ ਪੀੜ੍ਹੀ, ਨੌਜਵਾਨ ਪੀੜ੍ਹੀ ਆ ਰਹੀ ਹੈ, ਕਿੰਨੀ ਨਸ਼ਿਆਂ 'ਚ ਜਾ ਰਹੀ ਹੈ।
ਹੁਣ ਆਪਾਂ ਪ੍ਰਚਾਰਕਾਂ ਨੂੰ ਕਹੀ ਜਾ ਰਹੇ ਹਨਾ, ਕਈ ਪ੍ਰਚਾਰਕ ਕਰ ਵੀ ਰਹੇ ਨੇ, ਪ੍ਰਚਾਰ ਕਰ ਰਹੇ ਕਈ, ਤੁਹਾਨੂੰ ਪਤਾ ਗੁਰੂ ਘਰਾਂ ਦੇ ਵਿੱਚ ਰਹਿ ਕੇ ਕਿੱਦਾਂ ਦੇ ਕੰਮ ਹੋ ਰਹੇ ਆ, ਤੁਸੀਂ ਦੇਖ ਲਓ। ਫਿਰ ਉਹਦੇ ਵਿੱਚ ਆਪਾਂ ਕੀ ਕਰੀਏ ਨਾ, ਉੱਥੇ ਕੋਈ ਸਵਾਲ ਨਹੀਂ ਉਠਾਉਂਦਾ ਹੈਗਾ ਵੀ ਇੱਥੇ ਕੀ ਹੈ। ਜੇ ਕੋਈ ਹੁਣ ਬਣਾ ਰਿਹਾ ਸਿੱਖੀ ਰਿਲੇਟਡ, ਸਿੱਖੀ ਨੂੰ ਦਿਖਾ ਰਿਹਾ ਏ ਹਨਾ, ਆਪਾਂ ਉਹਦਾ ਵਿਰੋਧ ਕਰ ਰਹੇ ਆ ਤਾਂ ਗਲਤ ਗੱਲ ਹੈ ਹਨਾ। ਆਪਾਂ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਦੇਖਣਾ ਚਾਹੀਦਾ ਉਹਦੇ ਵਿੱਚ ਕੀ ਹੈ, ਬਿਨਾਂ ਦੇਖੇ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੀਦਾ ਜੀ।
ਠੀਕ ਹੈ ਜੀ, thank you ਬਾਬਾ ਜੀ।
ਉਹ ਕੋਈ ਵੀ ਹੋਏ, ਕੋਈ ਚੱਕਰ ਨਹੀਂ,
ਹੁਣ ਉਹ ਵੀ ਸਿੰਘ ਨੇ, ਕੋਈ ਨਹੀਂ, ਉਹ ਵੀ ਹੁਣ ਦੇਖਦੇ ਆ ਵੀ ਕੀ ਕਰਨਾ ਕੀ ਨਹੀਂ ਹੈ ਨਾ, ਉਹਨਾਂ ਨੂੰ ਬੈਠ ਕੇ ਆਪਾਂ ਮੀਟਿੰਗ ਕਰੂੰਗੇ, ਬੈਠ ਕੇ ਗੱਲਬਾਤ ਕਰਾਂਗੇ।
ਬੈਠ ਕੇ ਕੋਈ ਗੱਲਬਾਤ ਹੋਈ,
ਅਸੀਂ ਤਾਂ ਹਾਲੇ ਕੋਈ ਗੱਲਬਾਤ ਨਹੀਂ ਕਰਾਂਗੇ।
ਕਰਾਂਗੇ, ਹਲਾ ਉਹਨਾਂ ਨਾਲ ਕੋਈ ਗੱਲ ਹੋਈ ਨਹੀਂ ਆਪਣੀ। ਵਿਚਾਰਕ ਮਤਭੇਦ ਹੀ ਨੇ, ਹੋਰ ਤਾਂ
ਹਾਂਜੀ, ਹੋਰ ਤਾਂ ਕੁਛ ਨਹੀਂ ਹਨਾ। ਚਲੋ ਉਹ ਵੀ ਆਪਣੇ ਸਿੰਘ ਨੇ, ਉਹਨਾਂ ਦੀ ਵੀ ਕੋਈ ਗਲਤਫਹਿਮੀ ਹੋਊਗੀ ਤਾਂ ਨਿਕਲ ਜੇਗੀ, ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ, ਬੈਠ ਕੇ ਗੱਲਬਾਤ ਕਰਾਂਗੇ ਹਨਾ। ਵੀ ਕੀ ਸਾਨੂੰ ਕੁਛ ਗਲਤ ਨਹੀਂ ਲੱਗਿਆ ਜੀ ਫਿਲਮ ਦੇ ਵਿੱਚ ਕੁਛ ਕੋਈ ਐਦਾਂ ਦੀ ਉਹਨਾਂ ਨੇ ਸ਼ਾਸਤਰ ਵਿੱਦਿਆ ਹੀ ਦਿਖਾਈ
ਸ਼ਾਸਤਰ ਵਿੱਦਿਆ ਨੂੰ ਪ੍ਰਮੋਟ ਕਰਿਆ ਗਿਆ ਬਾਈ ਜੀ, ਹੋਰ ਤਾਂ ਕੋਈ ਨਹੀਂ ਹੈ।
ਮੈਂ ਤਾਂ ਕਹਿੰਦਾ ਪੂਰੀ ਫੈਮਿਲੀ ਨਾਲ ਦੇਖੋ, ਬੈਠ ਕੇ ਦੇਖੋ, ਇਤਿਹਾਸ ਪਤਾ ਲੱਗਦਾ ਏ।
ਗਈ ਹੈ। ਹੁਣ ਆਪਾਂ ਦੇਖੋ ਐਨੀ ਵਧੀਆ ਹੋਰ ਕਿੰਨਾ ਫਿਲਮਾਂ ਆਉਂਦੀਆਂ, ਆਪਾਂ ਦੇਖ ਨਹੀਂ ਸਕਦੇ ਜੀ ਫਿਲਮਾਂ ਦੇ ਵਿੱਚ ਕੀ ਕੁਛ ਦਿਖਾਉਂਦੇ ਆ ਹਨਾ। ਹੁਣ ਇਹਦੇ ਵਿੱਚ ਉਹਨਾਂ ਨੇ ਸਿੱਖੀ ਬਾਰੇ ਦਿਖਾਇਆ ਹੋਇਆ ਏ। ਹੁਣ ਕੁਛ ਗਲਤ ਸਾਨੂੰ ਤਾਂ ਕੁਛ ਗਲਤ ਨਹੀਂ ਲੱਗਿਆ ਜੀ, ਕੋਈ ਨਹੀਂ।
ਜਿਵੇਂ ਬਾਬਾ ਜੀ ਕਹਿੰਦੇ ਹੁੰਦੇ ਸੀ ਨਾ ਕਿ ਮੋਰਚਾ ਜੰਗੀ ਕਰਨਾ, ਉਹ ਅਕਾਲ ਹੀ ਅਕਾਲ ਕਰਾ ਦੀ।
ਕਾਲ ਕਰਨਾ ਆਪਾਂ, ਕਾਲ ਹੀ Akaal ਕਰਨਾ, ਜੰਗੀ ਕਰਨਾ ਜੀ।
Akaal
Akaal
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa.
ਫਿਲਮ ਦੇ ਬਾਰੇ ਕੀ ਕਹਿਣਾ?
ਬਹੁਤ ਵਧੀਆ। ਹਾਂਜੀ
ਸ਼ਸਤਰ ਵਿੱਦਿਆ ਦੇ ਬਾਰੇ ਸਿਖਾਇਆ ਗਿਆ ਫਿਲਮ ਦੇ ਵਿੱਚ।
ਹਾਂਜੀ, ਦੇਖੋ ਲੁਟੇਰਿਆਂ ਦੇ ਖਿਲਾਫ ਖਾਲਸੇ ਦੀ ਸਦਾ ਜੰਗ ਚੱਲਦੀ ਆਈ ਹੈ, ਉਹੀ ਦਿਖਾਇਆ ਗਿਆ। ਜੇ ਆਪਾਂ ਇਤਿਹਾਸਕ ਤੌਰ ਤੇ ਕਿਸੇ ਦੀ ਪੜਚੋਲ ਕਰੀਏ, ਕਿਸੇ ਖਾਸ ਕਰੈਕਟਰ ਦਾ ਨਾਮ ਨਹੀਂ ਲਿਆ।
ਬਸ ਇੱਕ ਸ਼ੇਰੇ ਪੰਜਾਬ ਦਾ ਰੋਲ ਦਿਖਾਇਆ ਗਿਆ। ਉਸ ਤੋਂ ਇਲਾਵਾ ਜੇ ਕਹੀ ਵੀ ਕਿਸੇ ਦਾ ਰੋਲ ਦਿਖਾਇਆ ਗਿਆ, ਉਹ ਆਪਾਂ ਵਿਰੋਧਤਾ ਨਹੀਂ ਕਰ ਸਕਦੇ। ਜੇ ਹੁਣ ਅਸਲੀ ਇਸੇ ਨਾਲ ਖਾਸ ਤੌਰ ਤੇ ਇੱਕ ਟਿੱਪਣੀ ਕੀਤੀ ਗਈ ਵੀ ਅਸੀਂ ਹੁਣ ਸੰਪੂਰਨ ਬਾਣੇ 'ਚ ਰਹਿੰਦੇ ਹਾਂ, ਵੀ ਕਿਹਾ ਕਿ ਬਾਣਾ ਨਹੀਂ ਪਾਇਆ। ਵੇਖੋ, ਆਮ ਬੰਦਾ ਬਾਣਾ ਨਹੀਂ ਪਾ ਸਕਦਾ। ਇਸ ਦੇ ਹਿਸਾਬ ਦੇ ਨਾਲ ਮੈਂ ਕਹਿ ਰਿਹਾ ਵੀ ਫਿਲਮ ਵਾਲਿਆਂ ਨੇ ਸਤਿਕਾਰ ਕੀਤਾ ਬਾਣੇ ਦਾ। ਜੇ ਆਪਣੇ ਸ਼ਾਸਤਰਾਂ ਦੀ ਗੱਲ ਕਰਦੇ, ਸ਼ਾਸਤਰਾਂ ਦਾ ਉਹਨੇ ਸਤਿਕਾਰ ਕੀਤਾ, ਉਹਨੇ ਉਸ ਹਿਸਾਬ ਨਾਲ ਸ਼ਾਸਤਰ ਲਿਆਂਦੇ ਗਏ, ਹੈ ਨਾ। ਤੇ ਇਸ ਖਿਲਾਫ ਜੇ ਕਹਿ ਦਈਏ ਵੀ ਵਿਰੋਧਤਾ ਦੀ ਕੋਈ ਗੱਲ ਨਹੀਂ, ਕਿਉਂਕਿ ਜੇ ਨਾ ਸਿੱਖੀ ਦੇ ਖਿਲਾਫ ਕੋਈ ਗੱਲ ਕੀਤੀ ਗਈ ਹੈ। ਅਗਰ ਜੇ ਪੁਰਾਣੇ ਕਰੈਕਟਰ ਸਿੰਘਾਂ ਦੀ ਗੱਲ ਕਰੀਏ, ਕਰੈਕਟਰਾਂ ਦੀ, ਉਹਨਾਂ ਦੇ ਰੋਲ ਦੀ ਅਦਾ ਕਰੀਏ, ਉਹਦੇ ਤੋਂ ਇਹ ਡਿਫਰੈਂਟ ਹੈ। ਡਿਫਰੈਂਟ ਇਸ ਕਰਕੇ ਹੈ ਕਿਉਂਕਿ ਇਹਦੇ ਵਿੱਚ ਕਿਸੇ ਦਾ ਖਾਸ ਕਰਕੇ ਨਾਲ ਹੀ ਨਲੂਏ ਦਾ ਜਾਂ ਕਿਸੇ ਦਾ ਦਿਖਾਇਆ ਗਿਆ, ਸਿਰਫ ਓਨਲੀ ਜੇ ਕਹਿ ਦਈਏ ਆਮ ਲੁਟੇਰਿਆਂ ਦੇ ਖਿਲਾਫ ਸਿੰਘਾਂ ਨੂੰ ਦਿਖਾਇਆ ਗਿਆ।
ਇੱਦਾਂ ਦੀ ਫਿਲਮ ਆਉਣੀ ਚਾਹੀਦੀ ਤੇ ਆਪਣੇ ਯੂਥ ਨੂੰ ਪਤਾ ਲੱਗਣਾ ਚਾਹੀਦਾ ਆ ਜਾਂ ਕਿ ਇਤਿਹਾਸ ਬਾਰੇ ਪਤਾ ਲੱਗਣਾ ਚਾਹੀਦਾ ਤੇ ਆਪਣੇ ਮੀਡੀਆ ਨੂੰ ਤੇ ਸਾਰਿਆਂ ਦਾ thanks ਵਾ ਜੋ ਇਸ ਬਾਰੇ ਕਵਰ ਕਰ ਰਹੇ ਆ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਗਿੱਪੀ ਗਰੇਵਾਲ ਦੀ ਮੂਵੀ ਆਈ ਹੈ ਜੀ, Akaal Movie. ਸਾਰਿਆਂ ਨੂੰ ਬੇਨਤੀ ਹੈ ਜੀ, ਇਹ ਮੂਵੀ ਦੇਖਣ ਆਓ, ਆਪਣੀ ਫੈਮਿਲੀ ਨਾਲ ਦੇਖਣ ਆਓ ਜੀ। ਬਹੁਤ ਹੀ ਵਧੀਆ ਚੜ੍ਹਦੀ ਕਲਾ ਵਿੱਚ ਮੂਵੀ ਹੈ ਜੀ। ਇਸ 'ਚ ਬਹੁਤ ਹੀ ਵਧੀਆ ਮਹਾਰਾਜ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਜੀ ਨੇ। ਇਹ ਪੁਰਾਣਾ ਟਾਈਮ ਦਿਖਾਇਆ ਗਿਆ ਇਸ ਦੇ ਵਿੱਚ ਸਾਰਾ ਜੀ, ਜਿਵੇਂ ਕਿ ਫੌਜਾਂ ਲੜੀਆਂ ਹੈ ਨਾ, ਤਿਆਰ ਬਰ ਤਿਆਰ ਮਹਾਰਾਜ, ਛੋਟੇ ਛੋਟੇ ਭੁਜੰਗੀ ਉਹਨਾਂ ਨੇ ਕਿੱਦਾਂ ਕੁਰਬਾਨੀਆਂ ਕੀਤੀਆਂ, ਸਾਰਾ ਕੁਝ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਹੈ। ਇਸ ਦੇ ਮੂਵੀ ਵਿੱਚ ਕੁਝ ਵੀ ਗਲਤ ਨਹੀਂ ਹੈ। ਸੋ ਵੱਧ ਚੜ੍ਹ ਕੇ ਇਹ ਮੂਵੀ ਨੂੰ ਦੇਖਣ ਆਓ ਤੇ ਆਪਣੀ ਫੈਮਿਲੀ ਨੂੰ ਵੀ ਨਾਲ ਲੈ ਕੇ ਆਓ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵੱਧ ਦੇ ਵੱਧ ਫਿਲਮ ਦੇਖਣ ਆਓ ਜੀ। ਇਹ ਸ਼ਸਤਰ ਵਿੱਦਿਆ ਨਾਲੇ ਜੋੜਦੀ ਹੈ ਜੀ ਫਿਲਮ, ਠੀਕ ਹੈ ਜੀ। ਇਸ ਵਿੱਚ ਕੋਈ ਗਲਤ ਚੀਜ਼ ਨਹੀਂ ਦਿਖਾਈ ਗਈ। ਵਸਤਰ ਪੂਰੇ ਪਾਏ ਨੇ ਸਾਰਿਆਂ ਨੇ, ਠੀਕ ਹੈ ਜੀ। ਅੱਜ ਕੱਲ੍ਹ ਦੀਆਂ ਆਪਾਂ ਫਿਲਮਾਂ ਦੇਖਦੇ ਹਾਂ, ਉਹਨਾਂ ਵਿੱਚ ਵਸਤਰ ਪੂਰੇ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਆਪਾਂ ਕਈ ਫਿਲਮ ਦੇਖਦੇ, ਤਰਸੇਮ ਜੱਸੜ ਦੀ ਵੀ ਮੂਵੀ ਆ ਰਹੀ ਹੈ ਕਾਮਾਗਾਟਾ ਮਾਰੂ ਜੀ, ਉਮਾ ਵੀ ਵਧੀਆ ਮਤਲਬ ਉਹ ਕਰਿਆ ਗਿਆ ਏ। ਜਿਹੜੀ ਮਤਲਬ ਉਹਨੇ ਪੁਰਾਣੀ ਮੂਵੀ ਬਣਾਈ ਸੀਗੀ, ਮਸਤਾਨੇ ਮੂਵੀ ਬਣਾਈ ਸੀ, ਉਹਦੇ ਵਿੱਚ ਉਹਨੇ ਦਾੜਾ ਪ੍ਰਕਾਸ਼ ਨਹੀਂ ਸੀ ਕੀਤਾ ਹੋਇਆ। ਹੁਣ ਉਹਨੇ ਜਿਹੜੀ ਆਹ ਕਾਮਾਗਾਟਾ ਮਾਰੂ ਫਿਲਮ ਬਣਾਈ, ਇਹਦੇ ਵਿੱਚ ਪੂਰਾ ਦਾੜਾ ਪ੍ਰਕਾਸ਼ ਕੀਤਾ ਹੋਇਆ ਹੈ। ਤਾਂ ਹੁਣ ਅੱਗੇ ਨੂੰ ਕੀ ਪਤਾ ਜੀ ਗਿੱਪੀ ਗਰੇਵਾਲ ਵੀ ਆਪਣਾ ਦਾੜਾ ਪ੍ਰਕਾਸ਼ ਕਰ ਲਵੇ, ਕੋਈ ਅਗਲੀ ਮੂਵੀ ਆਵੇ ਜੇ, ਹੈ ਨਾ ਜੀ, ਹੋ ਸਕਦਾ ਹੈ। ਤਾਂ ਵੱਧ ਦੇ ਵੱਧ ਮਤਲਬ ਕਿ ਮੂਵੀ ਦੇਖਣ ਆਓ ਜੀ। ਸ਼ਸਤਰ ਵਿੱਦਿਆ ਨਾਲ ਜੁੜਦਾ ਹੈ ਜੀ। ਇੱਕ ਤਾਂ ਬੰਦਾ ਪੁਰਾਣੇ ਟਾਈਮ ਵਿੱਚ ਕਿਸ ਤਰ੍ਹਾਂ ਜੰਗ ਯੁੱਧ ਹੁੰਦੇ ਸੀ, ਉਹ ਵੀ ਦੱਸਿਆ ਜਾਂਦਾ ਹੈ ਜੀ। ਬਸ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਫਿਲਮ ਹੈ ਜੀ। ਨਾਮ ਬਾਣੀ ਨਾਲ ਜੁੜਨ ਲਈ ਉਹ ਹੁੰਦਾ ਜੀ, ਠੀਕ ਹੈ ਜੀ। ਹੁਣ ਅੱਜ ਕੱਲ੍ਹ ਵਿਵਾਦ ਚੱਲਦੇ ਆ ਜੀ। ਹੁਣ ਲੋਕਾਂ ਨੂੰ ਆਪਾਂ ਤਾਂ ਇਹੋ ਕਹਾਂਗੇ ਵੀ ਆ ਕੇ ਦੇਖੋ ਫਿਲਮ, ਤਾਂ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਫਿਲਮ 'ਚ ਹੈ ਕੀ ਆ। ਹੁਣ ਤਾਂ ਕਹੀਆਂ ਸੁਣੀਆਂ ਤਾਂ ਆਪਾਂ ਗੱਲਾਂ ਮੰਨ ਨਹੀਂ ਸਕਦੇ ਹਾਂ। ਫਿਲਮ ਦੇਖੋ ਤਾਂ ਪਤਾ ਲੱਗਦਾ ਵੀ ਫਿਲਮ 'ਚ ਹੈ ਕੀ ਆ।
ਮੈਡਮ ਜੀ, ਫਿਲਮ ਬਹੁਤ ਵਧੀਆ ਸੀਗੀ ਜੀ, ਵਧੀਆ ਰਿਸਪੌਂਸ ਮਿਲਿਆ ਸਾਡੇ ਵੱਲੋਂ ਤਾਂ ਜੀ। ਦੇਖੋ, ਪੰਜਾਬ 'ਚ ਇਹ ਚੀਜ਼ਾਂ ਦੀ ਲੋੜ ਹੈਗੀ ਆ ਜੀ। ਫਿਲਹਾਲ ਆਪਾਂ ਸੋਚਦੇ ਹਾਂ ਘਰੇ ਬੈਠ ਕੇ ਵੀ ਫਿਲਮਾਂ ਦਾ ਵਿਰੋਧ ਕਰੀਏ ਜਾਂ ਵੀ ਸਿੱਖ ਇਤਿਹਾਸ ਖਤਮ ਹੋ ਰਿਹਾ ਜੀ। ਇਹ ਫਿਲਮਾਂ ਦਿਖਾ ਤਾਂ ਰਹੇ ਹਾਂ ਜੇ ਆਪਾਂ ਨੂੰ ਪਹਿਲਾਂ ਇਹ ਕੁਛ ਦਿਖਾਇਆ ਨਹੀਂ ਗਿਆ ਜੀ। ਸਾਨੂੰ ਵੀ ਅਸੀਂ ਆਹ ਫਿਲਮ ਤੋਂ ਬਹੁਤ ਕੁਝ ਸਿੱਖ ਕੇ ਆਏ ਹਾਂ ਜਿਹੜਾ ਨਹੀਂ ਪਤਾ ਤਾ। ਹੁਣ ਛੋਟੇ ਛੋਟੇ ਬੱਚੇ ਜੇ ਘਰਾਂ ਬਹਿ ਕੇ ਆਹ ਕੁਛ ਦੇਖੂਗੇ, ਦੂਜੇ ਆੜ ਕੁਆੜ ਬਹੁਤ ਚੱਲ ਰਿਹਾ ਜੀ ਚੈਨਲਾਂ 'ਤੇ, ਹੈ ਨਾ, ਇਹ ਕੁਛ ਦੇਖਣ ਨਾਲੋਂ ਇਹੋ ਜਿਹੀਆਂ ਚੀਜ਼ਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ, ਤਾਂ ਕਿ ਅੱਗੇ ਵਾਸਤੇ ਵੱਧ ਚੜ੍ਹ ਕੇ ਫਿਲਮਾਂ ਲੈ ਕੇ ਆਉਣ ਇਹੋ ਜਿਹੀਆਂ, ਹੈ ਨਾ ਜੀ। ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਪਿਆਰਾ ਆਪਣਾ ਪੂਰੇ ਪੰਜਾਬ ਦੀ ਏਕਤਾ ਦਿਖਾਈ ਹੈ ਜੀ ਉਹਨਾਂ ਨੇ। ਹਿੰਦੂ ਵੀ ਸੀਗੇ, ਮੁਸਲਿਮ ਸੀਗੇ, ਹੈ ਨਾ ਜੀ। ਵਧੀਆ ਮਤਲਬ ਪਿਆਰ ਏਕਤਾ ਦੀ ਗੱਲ ਕਰੀ ਆ ਫਿਲਮ 'ਚ ਬਹੁਤ ਜ਼ਿਆਦਾ। ਔਰ ਸਿੱਖਾਂ ਦਾ ਤਾਂ ਮਤਲਬ ਇੱਥੇ ਸਿਰ ਉੱਚਾ ਹੋਣਾ ਚਾਹੀਦਾ ਜੀ, ਜਿਹੜਾ ਕੁਛ ਇਹਨਾਂ ਨੇ ਦਿਖਾਇਆ ਫਿਲਮ 'ਚ ਇਹ ਆਮ ਕਰਕੇ ਪਤਾ ਨਹੀਂ ਲੱਗਦਾ ਜੀ। ਰੀਲਾਂ ਤੁਹਾਨੂੰ ਪਤਾ ਕਿਵੇਂ ਦੀਆਂ ਚੱਲਦੀਆਂ, ਇੰਸਟਾ ਵਗੈਰਾ ਹੋਰ 'ਤੇ। ਜੇ ਇਹੋ ਜਿਹਾ ਕੁਛ ਚੱਲੂਗਾ ਜੀ, ਆਪਣੇ ਨੌਜਵਾਨ ਤਾਂ ਹੀ ਸਿੱਖੀ ਵੱਲ ਮੁੜੂਗੇ। ਆਪਾਂ ਕਿਸੇ ਵੀ ਗੱਲ ਦਾ ਘਰੇ ਬਹਿ ਕੇ ਬਿਆਨਬਾਜ਼ੀ ਕਰਨੀ ਜਾਣਦੇ ਆ ਜੀ, ਉਹਨੂੰ ਪਹਿਲਾਂ ਸੱਚ ਉਹਦੇ ਦੇਖੋ, ਦੋ ਪਹਿਲੂ ਹੁੰਦੇ ਆ ਸਿੱਕੇ ਦੇ ਜੀ, ਆਪਾਂ ਇੱਕ ਦੇਖ ਕੇ ਗੱਲ ਕਰ ਲੈਂਦੇ ਆ। ਤੁਸੀਂ ਫਿਲਮ ਆ ਕੇ ਦੇਖੋ, ਅਗਰ ਤੁਹਾਨੂੰ ਕਿਸੇ ਚੀਜ਼ ਦੀ ਕਮੀ ਲੱਗਦੀ ਆ ਤਾਂ ਬਣਾਉਣ ਵਾਲਿਆਂ ਨੂੰ ਅੱਗੇ ਨੂੰ ਵਧੀਆ ਕਰਕੇ ਬਣਾਉਣ, ਉਹਨਾਂ ਨੂੰ ਕੋਈ ਨਾ ਕੋਈ ਸਹਾਇਤਾ ਮਿਲ ਜਾਊਗੀ। ਦੱਸਣਾ ਚਾਹੀਦਾ ਜੀ ਆਪਣਾ ਜਾ ਕੇ। ਬਾਕੀ ਫਿਲਮ ਬਹੁਤ ਵਧੀਆ ਜੀ, ਚੜ੍ਹਦੀ ਕਲਾ ਸਿੰਘਾਂ ਵੱਲੋਂ ਪੂਰੀ।
ਵਧੀਆ ਮੂਵੀ ਜੀ, ਅਸੀਂ ਮੂਵੀ ਦੇਖਣ ਆਏ ਸੀਗੇ ਤੇ ਐਦਾਂ ਦਾ ਕੋਈ ਵੀ ਚੀਜ਼ਾਂ ਅਸੀਂ ਸੋਸ਼ਲ ਮੀਡੀਆ ਦੇਖਦੇ ਪਏ ਸੀਗੇ ਜੋ ਕਹੀ ਜਾਂਦੀਆਂ ਨੇ ਬਈ ਦਿੱਕਤ ਹੈਗੀ ਆ ਇਹਦੇ 'ਚ ਗੁਰੂ ਸਾਹਿਬ ਦੇ ਕਿਰਦਾਰਾਂ ਦੀ ਗੱਲਾਂ ਦਾ ਕੁਛ ਨਹੀਂ, ਇਹ ਸੇਧ ਦੇਣ ਦੀ ਗੱਲ ਆ ਵੀ ਦੇਖੋ ਗਿੱਪੀ ਭਾਈ ਦੇ ਤਿੰਨ ਬੱਚੇ ਨੇ, ਉਹ ਤਿੰਨੋਂ ਕੇਸਾਧਾਰੀ ਨੇ। ਜੇ ਅਸੀਂ ਉਹਨਾਂ ਨੂੰ ਵੀ ਇਹ ਚੀਜ਼ਾਂ ਅੱਜ ਇਹ ਸਾਡੀ ਕੰਟਰੋਵਰਸੀ ਚੱਲਦੀ ਪਈ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ, ਤੇ ਉਹ ਕੱਲ੍ਹ ਨੂੰ ਆਉਣ ਵਾਲੇ ਟਾਈਮ ਸਾਡੀ ਪੀੜ੍ਹੀ ਨੂੰ ਦਿਖਾਉਣਗੇ ਕੀ? ਇਹ ਸਾਡੀ ਪੀੜ੍ਹੀ ਦੇ ਲਈ ਬਹੁਤ ਵਧੀਆ ਮੈਸੇਜ ਹੈਗਾ ਤੇ ਜਿੰਨੀ ਵੀ ਸਾਡੀ ਆਡੀਅੰਸ ਪਲੀਜ਼ ਇਹਨੂੰ ਦੇਖਦੀ ਹੋਵੇ ਤਾਂ ਜ਼ਰੂਰ ਜ਼ਰੂਰ ਦੇਖਣ ਇਸ ਫਿਲਮ ਨੂੰ, ਤਾਂ ਜੋ ਸਾਡੇ ਆਉਣ ਵਾਲੇ ਸਮਾਜ ਨੂੰ ਸੇਧ ਚੰਗੀ ਮਿਲ ਸਕੇ, ਸਾਡੀ ਜਨਰੇਸ਼ਨ ਨੂੰ ਵਧੀਆ ਸੇਧ ਮਿਲੇ।
ਸਿੱਖੀ ਧਰਮ ਨਾਲ ਜੁੜੀ ਵੀ ਹੈ। ਸਾਰੇ ਸਿੱਖੀ ਧਰਮ ਨੂੰ ਕਰੋ ਫੋਲੋ, ਜਿਹੜੇ ਨਸ਼ੇ ਪੱਤੇ ਕਰਦੇ ਨਸ਼ੇ ਪੱਤੇ ਛੱਡੋ।
ਕਿ ਆਪਣੇ ਜਿਹੜੇ ਆ ਸਿੱਖ ਇਤਿਹਾਸ ਵਿੱਚ ਆ ਕਿ ਆਪਣੇ ਸਿੰਘ ਬਾਣਿਆਂ ਵਿੱਚ ਰਹਿੰਦੇ ਆ, ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਕਿ ਉਹ ਨਸ਼ਿਆਂ ਵੱਲ ਜਾ ਰਹੇ ਵੱਧ ਤੋਂ ਵੱਧ, ਕਿ ਆਪਣੇ ਬੱਚੇ ਫਿਲਮ ਵੇਖ ਕੇ ਘਰ ਦੇ ਕਹਿੰਦੇ ਵਿਗੜਦੇ ਆ, ਫਿਲਮ ਵੇਖਣਾ ਨਾ ਜਾਓ। ਕਿ ਗਿੱਪੀ ਸਰ ਹੋਣੀ ਕਿ ਪਹਿਲਾ ਕਦਮ ਉਠਾਇਆ ਕਿ ਜਿਹੜੀ ਸਿੱਖ ਇਤਿਹਾਸ ਵਾਲੀ ਫਿਲਮ ਬਣਾਈ ਆ।
ਸਾਡੇ ਟੀਵੀ 'ਚ ਵੀ ਆ।
ਕੀ?
ਆਈ ਮੂਵੀ।
ਅੱਛਾ, ਤੁਸੀਂ ਟੀਵੀ 'ਚ ਵੀ ਦੇਖ ਲਈ ਆ? ਵਧੀਆ ਲੱਗੀ ਤੁਹਾਨੂੰ ਫਿਲਮ?
ਟੀਵੀ 'ਚ ਵੀ ਆ।
ਅੱਛਾ, ਵਧੀਆ ਲੱਗੀ ਤੁਹਾਨੂੰ ਫਿਲਮ ਅਕਾਲ?
ਕਿ ਵਧੀਆ ਲੱਗੀ।
ਵਧੀਆ ਲੱਗੀ।
ਅੱਛਾ, ਫਿਲਮ ਦੇਖ ਕੇ ਕੀ ਸਿੱਖਿਆ ਫਿਰ ਤੁਸੀਂ ਅੱਜ?
ਗੱਤਕਾ।
ਗੱਤਕਾ ਸਿੱਖਿਆ। ਹੁਣ ਤੁਸੀਂ ਜਾ ਕੇ ਪ੍ਰੈਕਟਿਸ ਕਰੋਗੇ? Very good. ਅੱਛਾ, ਫਿਰ ਹੋਰ ਤੁਹਾਨੂੰ ਪਾਠ ਆਉਂਦਾ? ਤੁਸੀਂ ਪਾਠ ਸੁਣਾ ਰਹੇ ਸੀ, ਮੈਨੂੰ ਵੀ ਸੁਣਾ ਦਿਓ।
ਸੁਣਾ ਦੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਵਾਰ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਇੱਕ ਨਾ ਗੁਰਸਿੱਖੀ ਦੇ ਵਿੱਚ ਵਰਡ ਆਂਦਾ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਮੈਂ ਕੱਲ ਆਪਣੇ ਪੇਜ ਦੇ ਵਿੱਚ ਵੀ ਪਾਇਆ ਸੀ, ਕੋਈ ਵੀਰ ਨਾ ਇਸ ਫਿਲਮ ਦਾ ਵਿਰੋਧ ਕਰਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਆਪਣੇ ਪੇਜ ਤੋਂ ਵੀ ਵੀਰ ਜੀ, ਪਹਿਲਾਂ ਤੁਸੀਂ ਫਿਲਮ ਵੇਖੋ, ਇਸ ਫਿਲਮ ਦੇ ਵਿੱਚ ਕੋਈ ਤੁਹਾਨੂੰ ਇਤਰਾਜ਼ਯੋਗ ਗੱਲ ਲੱਗਦੀ ਹੈ ਜਾਂ ਗੁਰਸਿੱਖੀ ਦੇ ਉਲਟ ਕੋਈ ਗੱਲ ਲੱਗਦੀ ਹੈ ਤਾਂ ਉਸ ਨੂੰ ਵਿਚਾਰਾਂਗੇ, ਅਸੀਂ ਵੀ ਫਿਰ ਵਿਰੋਧ ਕਰਾਂਗੇ। ਪਰ ਸਾਡੀ ਸਾਰੀ ਟੀਮ ਨੇ ਇਸ ਫਿਲਮ ਦੇ ਵਿੱਚ ਖੁਦ ਆਪ ਇਸ ਦੇ ਵਿੱਚ ਸੇਵਾ ਨਿਭਾਈ ਹੈ, ਰੋਲ ਕੀਤਾ ਹੈ। ਸੋ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਕਹਾਂਗਾ, ਇੱਕ ਵਾਰ ਆਣ ਕੇ ਫਿਲਮ ਵੇਖੋ ਤੁਸੀਂ, ਇਸ ਤੋਂ ਕੀ ਪ੍ਰੇਰਣਾ ਮਿਲਦੀ ਹੈ। ਜੇਕਰ ਆਪਾਂ ਸੱਚੇ ਰਸਤੇ ਤੇ ਚੱਲਾਂਗੇ ਤਾਂ ਅਕਾਲ ਪੁਰਖ ਵੀ ਆਪਣਾ ਸਾਥ ਨਿਭਾਉਂਦਾ ਹੈ, ਆਪਣੇ ਵਿੱਚ ਬਲ ਬਖਸ਼ ਦਿੰਦਾ ਹੈ, ਅਸੀਂ 1.25 ਲੱਖ ਲੜਨ ਲਈ ਤਿਆਰ ਹੋ ਜਾਂਦੇ ਹਾਂ। ਇੱਕ ਨਾ ਇਹਦੇ ਵਿੱਚ ਡਾਇਲਾਗ ਬੋਲਿਆ ਜਾਂਦਾ, ਦਰ ਆਏ ਨੂੰ ਦੇਗ, ਚੜ੍ਹ ਕੇ ਆਏ ਨੂੰ ਤੇਗ ਪੱਕੀ ਹੈ ਨਾ। ਅਸੀਂ ਤਾਂ ਹੀ ਤੇਗ ਰੱਖਦੇ ਹਾਂ, ਇਹ ਕਿਸੇ ਨੂੰ ਡਰਾਉਣ ਲਈ ਨਹੀਂ। ਕਈਆਂ ਦਾ ਸ਼ੱਕ ਹੋਊਗਾ ਵੀ ਤੇਗ ਦੇ ਨਾਲ ਡਰਾਉਂਦੇ ਹਾਂ, ਇਹ ਡਰਾਉਣ ਲਈ ਨਹੀਂ, ਇਹ ਬੈਰੀ ਜੋ ਕਿਸੇ ਤੇ ਅੱਤਿਆਚਾਰ ਕਰਦਾ ਹੈ ਉਸ ਦੀ ਰਾਖੀ ਲਈ ਇਹ ਤੇਗ ਰੱਖੀ ਹੁੰਦੀ ਹੈ। ਸੋ ਅਸੀਂ ਖੁਦ ਗੱਤਕੇ ਦੇ ਸਾਰੇ ਪਲੇਅਰ ਹਾਂ। ਸੋ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਇਹ ਬੇਨਤੀ ਕਰਾਂਗਾ ਵੀ ਫਿਲਮ ਵੇਖੋ ਤੇ ਚੰਗੀ ਪ੍ਰੇਰਣਾ ਮਿਲਦੀ ਹੈ, ਗੁਰਸਿੱਖੀ ਦੇ ਨਾਲ ਜੁੜਨ ਦੀ, ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਮਿਲਦੀ ਹੈ। ਸੋ ਇਹ ਰਸਤਾ ਅਪਣਾਓ। ਮੈਂ ਅੱਗੇ ਵਾਸਤੇ ਫਿਲਮ ਇੰਡਸਟਰੀ ਨੂੰ ਵੀ ਇਹੋ ਬਿਆਨ ਕਰਾਂਗਾ ਵੀ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਹਨ।
Thank you sir. ਤੁਹਾਡੇ ਨਾਲ ਸੋ ਜਦੋਂ ਤੁਸੀਂ ਦੇਖਿਆ ਕਿ ਫਿਲਮ ਅਕਾਲ ਨੂੰ ਦੇਖਣ ਦੇ ਲਈ ਬਹੁਤ ਸਾਰੇ ਸਿੱਖ ਭਾਈ ਜਿਹੜੇ ਨੇ ਪਹੁੰਚੇ ਨੇ ਔਰ ਸਭ ਨੇ ਫਿਲਮ ਨੂੰ ਬਹੁਤ ਜ਼ਿਆਦਾ ਸਲਾਹਿਆ ਹੈ ਔਰ ਗਿੱਪੀ ਗਰੇਵਾਲ ਦੀ ਜਿਹੜੀ ਅਦਾਕਾਰੀ ਹੈ, ਉਹਨਾਂ ਦੇ ਤਿੰਨਾਂ ਬੱਚਿਆਂ ਦੀ ਅਦਾਕਾਰੀ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਹੈ। ਸਭ ਤੋਂ ਵੱਡੀ ਜਿਹੜੀ ਗੱਲ ਇਸ ਫਿਲਮ ਦੇ ਵਿੱਚ ਸਭ ਨੂੰ ਲੱਗੀ ਹੈ ਕਿ ਫਿਲਮ ਦੇ ਵਿੱਚ ਗਿੱਪੀ ਦੇ ਤਿੰਨਾਂ ਬੱਚਿਆਂ ਨੇ ਜਿਹੜੇ ਕੇਸ ਰੱਖੇ ਹੋਏ ਨੇ ਔਰ ਬਕਾਇਦਾ ਫਿਲਮ ਦੇ ਵਿੱਚ ਤਿੰਨਾਂ ਨੇ ਕੰਮ ਜਿਹੜਾ ਬਹੁਤ ਸੋਹਣਾ ਕੀਤਾ ਹੈ। ਸੋ ਗਿੱਪੀ ਨੇ ਫਿਲਮ ਦੇ ਵਿੱਚ ਜਿਹੜਾ ਕੰਮ ਸਾਰਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਔਰ ਫਿਲਮ ਨੂੰ ਹੋਰ ਅੱਗੇ ਤੋਂ ਅੱਗੇ ਵਧਾ ਕੇ ਦੇਖਣ ਦੀ ਜਿਹੜੀ ਅਪੀਲ ਆ, ਉਹ ਸਿੱਖ ਭਾਈਚਾਰੇ ਦੇ ਵੱਲੋਂ ਕੀਤੀ ਗਈ ਹੈ। ਸੋ ਤੁਸੀਂ ਵੀ ਜ਼ਰੂਰ ਜਿਹੜੀ ਫਿਲਮ ਹੈ, ਇਸ ਨੂੰ ਜਾ ਕੇ ਜ਼ਰੂਰ ਇੱਕ ਵਾਰ ਦੇਖੋ, ਕਿਉਂਕਿ ਫਿਲਮ ਸਾਨੂੰ ਸ਼ਸਤਰ ਵਿੱਦਿਆ ਤਾਂ ਸਿਖਾਉਂਦੀ ਸਿਖਾਉਂਦੀ ਹੈ, ਪਰ ਨਾਲ ਦੀ ਨਾਲ ਆਪਣੇ ਇਤਿਹਾਸ ਦੇ ਬਾਰੇ ਵੀ ਜਾਣੂ ਕਰਾਉਂਦੀ ਹੈ। ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਬਾਰੇ ਤੁਹਾਨੂੰ ਨਹੀਂ ਪਤਾ, ਉਹ ਤੁਹਾਨੂੰ ਫਿਲਮ ਅਕਾਲ ਸਿਖਾਏਗੀ।